ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਬਹੁਤ ਹੀ ਆਸਾਨ ਤਰੀਕੇ ਨਾਲ ਮੱਕੀ ਦੀ ਰੋਟੀ। ਜਿਨ੍ਹਾਂ ਨੂੰ ਮੱਕੀ ਦੀ ਰੋਟੀ ਬਣਾਉਣ ਤੋਂ ਡਰ ਲੱਗਦਾ ਹੈ, ਨਹੀਂ ਬਣਾਉਣੀ ਆਉਂਦੀ, ਉਹ ਇਸ ਤਰੀਕੇ ਨਾਲ ਬਣਾ ਕੇ ਤਿਆਰ ਕਰ ਸਕਦੇ ਹੋ। ਪਹਿਲੀ ਵਾਰ ਬਣਾਉਣ ਵਾਲੇ ਵੀ ਫੇਲ ਨਹੀਂ ਹੋਣਗੇ। ਜੇ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਤਿਆਰ ਕਰੋਗੇ ਤਾਂ ਬਹੁਤ ਹੀ ਜ਼ਿਆਦਾ ਨਰਮ ਬਣ ਕੇ ਤਿਆਰ ਹੋਊਗੀ। ਉਸ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਮੱਕੀ ਦੀ ਰੋਟੀ ਬਣਾਉਣਾ ਸ਼ੁਰੂ ਕਰਦੇ ਹਾਂ। ਤੁਸੀਂ ਦੇਖ ਕੇ ਕੋਈ ਵੀ ਕੱਪ ਜਾਂ ਕਟੋਰੀ ਦਾ ਨਾਪ ਲੈ ਲੈਣਾ। ਅਸੀਂ 2 ਕੱਪ ਹੈ ਜਿਹੜਾ ਉਹ ਮੱਕੀ ਦਾ ਆਟਾ ਲਿਆ ਆ, ਬਿਲਕੁਲ ਸਹੀ ਨਾਪ ਨਾਲ ਅਸੀਂ ਬਣਾ ਕੇ ਤਿਆਰ ਕਰਾਂਗੇ। ਜਿਹੜੇ ਕੱਪ ਨਾਲ ਅਸੀਂ ਮੱਕੀ ਦਾ ਆਟਾ ਲਿਆ ਸੀ, ਉਸੇ ਕੱਪ ਨਾਲ ਅਸੀਂ ਪਾਣੀ ਲਵਾਂਗੇ। ਇੱਕ ਪੈਨ ਵਿੱਚ ਪਾਵਾਂਗੇ 1 ਕੱਪ ਤੇ 1 ਕੱਪ ਦਾ ਚੌਥਾ ਹਿੱਸਾ ਪਾਣੀ ਦਾ, ਟੋਟਲ 1.25 ਕੱਪ ਪਾਣੀ ਦਾ ਅਸੀਂ ਪਾਣਾ ਇਹਦੇ ਵਿੱਚ। ਪਾਣੀ ਨੂੰ ਅਸੀਂ ਚੰਗੀ ਤਰ੍ਹਾਂ ਗਰਮ ਕਰ ਲਾਂਗੇ, ਗੈਸ ਦੀ ਫਲੇਮ ਬੰਦ ਕਰ ਲਾਂਗੇ। ਜਦੋਂ ਪਾਣੀ ਚੰਗੀ ਤਰ੍ਹਾਂ ਗਰਮ ਹੋ ਜਾਵੇ, ਉਹ ਤੋਂ ਬਾਅਦ ਇਹਦੇ ਵਿੱਚ ਅਸੀਂ ਮੱਕੀ ਦਾ ਆਟਾ ਐਡ ਕਰ ਦਾਂਗੇ। 2 ਕੱਪ ਅਸੀਂ ਮੱਕੀ ਦਾ ਆਟਾ ਲਿਆ ਸੀ ਤੇ 1.25 ਕੱਪ ਇਹਦੇ ਵਿੱਚ ਅਸੀਂ ਪਾਣੀ ਦਾ ਪਾਇਆ। ਬਿਲਕੁਲ ਪਰਫੈਕਟ ਨਾਪ ਹੈ, ਨਾ ਹੀ ਜ਼ਿਆਦਾ ਘੱਟ ਹੈ ਤੇ ਨਾ ਹੀ ਜ਼ਿਆਦਾ ਵੱਧ ਹੈ ਪਾਣੀ। ਇਸੇ ਨਾਪ ਨਾਲ ਤੁਸੀਂ ਬਣਾ ਕੇ ਤਿਆਰ ਕਰਿਓ, ਤੁਹਾਡੀ ਮੱਕੀ ਦੀ ਰੋਟੀ ਇੱਕਦਮ ਪਰਫੈਕਟ ਬਣ ਕੇ ਤਿਆਰ ਹੋਊਗੀ, ਬਿਲਕੁਲ ਕਣਕ ਦੀ ਰੋਟੀ ਵਾਂਗੂ ਨਰਮ ਬਣ ਕੇ ਤਿਆਰ ਹੋਊਗੀ। ਇਹਨੂੰ ਅਸੀਂ ਚੰਗੀ ਤਰ੍ਹਾਂ ਪਾਣੀ ਵਿੱਚ ਮਿਕਸ ਕਰ ਲਾਂਗੇ ਤੇ 10 ਮਿੰਟ ਲਈ ਅਸੀਂ ਮੱਕੀ ਦੇ ਆਟੇ ਨੂੰ ਪਾਣੀ ਵਿੱਚ ਢੱਕ ਕੇ ਰੱਖ ਦਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਸੈੱਟ ਹੋ ਜਾਵੇ। 10 ਮਿੰਟ ਬਾਅਦ ਅਸੀਂ ਚੈੱਕ ਕਰਾਂਗੇ ਇਹਨੂੰ। 10 ਮਿੰਟ ਹੋ ਚੁੱਕੇ ਸੀ ਆਟੇ ਨੂੰ ਪਏ ਨੂੰ। ਇਹਨੂੰ ਕਿਸੇ ਖੁੱਲ੍ਹੇ ਬਰਤਨ ਵਿੱਚ ਕੱਢ ਲਾਂਗੇ, ਕਿਸੇ ਪਰਾਤ ਵਿੱਚ। ਆਟਾ ਅਜੇ ਵੀ ਬਿਲਕੁਲ ਗਰਮ ਹੈ। ਥੋੜ੍ਹਾ ਜਿਹਾ ਹੱਥਾਂ ਨੂੰ ਤੇਲ ਲਗਾ ਕੇ ਇਹਨੂੰ ਚੰਗੀ ਤਰ੍ਹਾਂ ਅਸੀਂ ਮਸਲ ਲੈਣਾ। ਇਹਦੇ ਵਿੱਚ ਪਾਣੀ ਹੋਰ ਐਡ ਨਹੀਂ ਕਰਨਾ ਅਸੀਂ, ਜਿਹੜਾ ਪਾਣੀ ਅਸੀਂ ਪਾਇਆ ਸੀ ਉਹ ਬਿਲਕੁਲ ਪਰਫੈਕਟ ਹੈ। 2-3 ਵਾਰ ਅਸੀਂ ਹੱਥਾਂ ਨੂੰ ਤੇਲ ਲਗਾ ਕੇ ਇਹਨੂੰ ਚੰਗੀ ਤਰ੍ਹਾਂ 10 ਮਿੰਟ ਲਈ ਮਸਲ ਲੈਣਾ। ਜਿੰਨਾ ਤੁਸੀਂ ਇਹਨੂੰ ਮਸਲ ਕੇ ਤਿਆਰ ਕਰੋਗੇ, ਉਨਾ ਜ਼ਿਆਦਾ ਇਹ ਸੋਫਟ ਬਣ ਕੇ ਤਿਆਰ ਹੋਊਗਾ। ਆਪਣੇ ਹੱਥ ਦੇ ਦੇਖੋ, ਇਹ ਵਾਲਾ ਹਿੱਸਾ ਹੁੰਦਾ ਜਿਹੜਾ ਹੇਠ ਵਾਲਾ, ਇਹਦੇ ਨਾਲ ਚੰਗੀ ਤਰ੍ਹਾਂ ਅਸੀਂ ਮਸਲ ਲੈਣਾ ਹਥੇਲੀ ਨਾਲ। ਜਿੰਨਾ ਤੁਸੀਂ ਇਹ ਮਸਲੋਗੇ, ਉਨਾ ਜ਼ਿਆਦਾ ਇਹ ਸੋਫਟ ਤੇ ਨਰਮ ਬਣ ਕੇ ਤਿਆਰ ਹੋਊਗਾ ਤੁਹਾਡਾ ਆਟਾ। ਬਿਲਕੁਲ ਜਿਵੇਂ ਕਣਕ ਦੇ ਆਟੇ ਦੀਆਂ ਰੋਟੀਆਂ ਹੁੰਦੀਆਂ, ਉਨੀਆਂ ਸੋਫਟ ਬਣ ਕੇ ਤਿਆਰ ਹੋਣਗੀਆਂ ਜੇ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਤਿਆਰ ਕਰੋਗੇ। ਚੰਗੀ ਤਰ੍ਹਾਂ ਇਹਨੂੰ ਅਸੀਂ 10 ਮਿੰਟ ਲਗਾ ਕੇ ਦੇਖੋ ਮਸਲ ਲਿਆ ਹੈ ਚੰਗੀ ਤਰ੍ਹਾਂ। ਹੁਣ ਇਹਦੇ ਅਸੀਂ ਪੇੜੇ ਬਣਾ ਕੇ ਤਿਆਰ ਕਰਾਂਗੇ। ਜਿਵੇਂ ਕਣਕ ਦੇ ਆਟੇ ਦੇ ਪੇੜੇ ਬਣਾਉਂਦੇ ਆ, ਸੇਮ ਉਸੇ ਤਰੀਕੇ ਨਾਲ ਅਸੀਂ ਪੇੜੇ ਬਣਾ ਕੇ ਤਿਆਰ ਕਰ ਲਾਂਗੇ। ਬਿਲਕੁਲ ਜਿਹੜੇ ਪੇੜੇ ਆ, ਬਿਲਕੁਲ ਇਹਨਾਂ ਵਿੱਚ ਕਰੈਕ ਨਹੀਂ ਹੋਣੇ ਚਾਹੀਦੇ ਜਦ ਤੁਸੀਂ ਇਹਨਾਂ ਨੂੰ ਬਣਾਉਂਦੇ ਹੋ ਤਾਂ। ਜੇ ਤੁਹਾਡੇ ਪੇੜਿਆਂ ਵਿੱਚ ਥੋੜ੍ਹੇ ਬਹੁਤੇ ਕਰੈਕ ਰਹਿੰਦੇ ਆ ਤਾਂ ਇਹਦਾ ਮਤਲਬ ਤੁਹਾਡਾ ਆਟਾ ਚੰਗੀ ਤਰ੍ਹਾਂ ਜਿਹੜਾ ਮਸਲ ਕੇ ਤਿਆਰ ਨਹੀਂ ਹੋਇਆ ਹੈਗਾ। ਇਹਨੂੰ ਦੁਬਾਰਾ ਤੁਸੀਂ ਚੰਗੀ ਤਰ੍ਹਾਂ ਮਸਲ ਕੇ ਤਿਆਰ ਕਰ ਸਕਦੇ ਹੋ। ਇਸ ਤਰੀਕੇ ਨਾਲ ਅਸੀਂ ਸਾਰੇ ਪੇੜੇ ਬਣਾ ਕੇ ਤਿਆਰ ਕਰ ਲਾਂਗੇ। ਅਸੀਂ ਪਾਣੀ ਬਿਲਕੁਲ ਹੋਰ ਐਡ ਨਹੀਂ ਕੀਤਾ ਸੀ, ਤੁਸੀਂ ਦੇਖਿਆ ਸੀ, ਬਿਲਕੁਲ ਸਹੀ ਨਾਪ ਹੈ। 2 ਕੱਪ ਆਟੇ ਵਿੱਚ ਅਸੀਂ 1.25 ਕੱਪ ਪਾਣੀ ਦਾ ਐਡ ਕੀਤਾ ਆ। ਇਸ ਤਰੀਕੇ ਨਾਲ ਅਸੀਂ ਸਾਰੇ ਪੇੜੇ ਬਣਾ ਕੇ ਤਿਆਰ ਕਰ ਲੈਣੇ ਨੇ। ਹੁਣ ਇਹਨੂੰ ਅਸੀਂ ਚੱਕਲੇ ਵੇਲਣੇ ਨਾਲ ਵੇਲ ਕੇ ਤਿਆਰ ਕਰਾਂਗੇ ਇਹ ਰੋਟੀ। ਬਹੁਤ ਹੀ ਆਸਾਨ ਤਰੀਕਾ ਹੈ ਰੋਟੀ ਬਣਾਉਣ ਦਾ। ਜਿਨ੍ਹਾਂ ਨੂੰ ਰੋਟੀ ਬਣਾਉਣੀ ਨਹੀਂ ਆਉਂਦੀ, ਉਹ ਇਸ ਤਰੀਕੇ ਨਾਲ ਮੱਕੀ ਦੀ ਰੋਟੀ ਬਣਾ ਕੇ ਤਿਆਰ ਕਰ ਸਕਦੇ ਹੋ, ਕਿਉਂਕਿ ਹੁਣ ਸਰਦੀਆਂ ਵਿੱਚ ਮੱਕੀ ਦੀ ਰੋਟੀ ਹਰ ਰੋਜ਼ ਬਣਾਈ ਜਾਂਦੀ ਆ। ਤੁਸੀਂ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ। ਬਹੁਤ ਹੀ ਆਸਾਨ ਤਰੀਕੇ ਨਾਲ ਤੁਹਾਨੂੰ ਦੱਸੀ ਹੈ ਰੈਸਪੀ।
ਇਸ ਤਰੀਕੇ ਨਾਲ ਅਸੀਂ ਲੋਈ ਬਣਾ ਕੇ ਤਿਆਰ ਕਰ ਲਾਂਗੇ, ਜਿਵੇਂ ਕਣਕ ਦੇ ਆਟੇ ਦੀ ਲੋਈ ਬਣਾਉਂਦੇ ਹਾਂ ਅਸੀਂ। ਬਿਲਕੁਲ ਹਲਕੇ ਹਲਕੇ ਹੱਥਾਂ ਨਾਲ ਅਸੀਂ ਇਹਨੂੰ ਵੇਲ ਲੈਣਾ ਆ। ਜਿਹੜੇ ਸਾਈਡਾਂ ਵਿੱਚ ਥੋੜ੍ਹੇ ਜਿਹੇ ਕਰੈਕਸ ਆਉਂਦੇ ਆ, ਇਹਨੂੰ ਥੋੜ੍ਹਾ ਜਿਹਾ ਅਸੀਂ ਹੱਥਾਂ ਨਾਲ ਸੈੱਟ ਕਰ ਲਾਂਗੇ। ਇਸ ਤਰੀਕੇ ਨਾਲ ਅਸੀਂ ਸਾਰੀ ਰੋਟੀਆਂ ਬਣਾ ਕੇ ਤਿਆਰ ਕਰ ਲਾਂਗੇ। ਇਸ ਤਰੀਕੇ ਨਾਲ ਤੁਸੀਂ ਬਣਾ ਕੇ ਤਿਆਰ ਕਰ ਸਕਦੇ ਹੋ, ਫਿਰ ਜਿਵੇਂ ਟ੍ਰੈਡੀਸ਼ਨਲ ਤਰੀਕੇ ਨਾਲ ਅਸੀਂ ਹੱਥਾਂ ਨਾਲ ਬਣਾ ਕੇ ਵਧਾ ਕੇ ਤਿਆਰ ਕਰਦੇ ਹਾਂ ਮੱਕੀ ਦੀ ਰੋਟੀ, ਉਸ ਤਰੀਕੇ ਨਾਲ ਵੀ ਤੁਸੀਂ ਬਣਾ ਕੇ ਤਿਆਰ ਕਰ ਸਕਦੇ ਹੋ। ਸਾਰੀ ਰੋਟੀਆਂ ਅਸੀਂ ਇਸ ਤਰੀਕੇ ਨਾਲ ਬਣਾ ਕੇ ਤਿਆਰ ਕਰ ਲਈਆਂ ਨੇ। ਤਵੇ 'ਤੇ ਅਸੀਂ ਰੋਟੀ ਪਾ ਦੇਵਾਂਗੇ, ਇਹਨੂੰ ਚੰਗੀ ਤਰ੍ਹਾਂ ਸੇਕ ਲੈਣਾ ਆ। ਤੁਹਾਡੀ ਕੱਲੀ ਕੱਲੀ ਰੋਟੀ ਇੱਕਦਮ ਫੁੱਲ ਕੇ ਤਿਆਰ ਹੋਊਗੀ ਜੇ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਤਿਆਰ ਕਰੋਗੇ। ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਹੈ। ਬਿਲਕੁਲ ਹੀ ਆਸਾਨ ਤਰੀਕਾ ਇਹ ਰੋਟੀ ਬਣਾਉਣ ਦਾ। ਤੁਸੀਂ ਚਾਹੋ ਤਾਂ ਤਵੇ ਦੇ ਉੱਪਰ ਘਿਓ ਲਗਾ ਕੇ ਵੀ ਇਹਨੂੰ ਸੇਕ ਸਕਦੇ ਹੋ, ਪਰ ਅਸੀਂ ਗੈਸ ਦੇ ਉੱਪਰ ਸੇਕਾਂਗੇ। ਦੇਖੋ ਕਿੰਨੀ ਵਧੀਆ ਫੁੱਲ ਕੇ ਤਿਆਰ ਹੋਈ ਹੈ ਸਾਡੀ ਰੋਟੀ। ਜੇ ਤੁਸੀਂ ਸਹੀ ਨਾਪ ਨਾਲ ਬਣਾਉਂਗੇ, ਬਿਲਕੁਲ ਸਹੀ ਮਾਤਰਾ ਪਾਣੀ ਦੀ ਲਾਉਂਗੇ, ਤਾਂ ਤੁਹਾਡੀ ਰੋਟੀ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਊਗੀ। ਸਾਡੀ ਸਾਰੀ ਰੋਟੀਆਂ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ। ਵੀਡੀਓ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਆ ਕਿਸੇ ਹੋਰ ਵਧੀਆ ਜੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।